ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਕੈਨੇਡਾ ਦੇ ਵਿੱਚ ਨਵੀਂ ਸਰਕਾਰ ਬਣੀ 2025 ਦੇ ਵਿੱਚ ਇਹ ਸਭ ਨੂੰ ਪਤਾ ਹੈ ਪਰ ਜਗਮੀਤ ਧਾਲੇਵਾਲ ਜੋ ਸਿੱਖ ਚਿਹਰਾ ਸੀ ਜਿਸ ਵਕਤ ਧਮਾਲਾ ਸਜਾ ਕੇ ਖਾਲਸਤਾਨੀਆਂ ਦੀ ਸਪੋਰਟ ਕਰਦਾ ਸੀ ਤੇ ਖਾਲਸਤਾਨੀਆਂ ਦੀ ਸਪੋਰਟ ਲੈਂਦਾ ਸੀ ਪਰ ਇਹ ਖਾਲਸਤਾਨ ਦੇ ਮੁੱਦਿਆਂ ਤੇ ਬੋਲਣਾ ਖਾਲਸਤਾਨੀ ਨੂੰ ਸਪੋਰਟ ਕਰਨਾ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਇਹਦਾ ਖਮਿਆਜਾ ਪੂਤਣਾ ਪਿਆ। ਔਰ ਸਭ ਤੋਂ ਵੱਡਾ ਖਮਿਆਜਾ ਜਿਹੜਾ ਸੀ ਉਹ ਜਗਮੀਰ ਢਾਣੀਵਾਲ ਨੂੰ ਪੂਤਣਾ ਪਿਆ। ਆਪਣੀ ਪਾਰਟੀ ਨੂੰ ਅਤਿਫਾ ਦੇਣਾ ਪਿਆ ਹਾਰ ਗਿਆ। ਮੈਂ ਜਿਹੜੀ ਅੱਜ ਗੱਲ ਕਰ ਰਹੀ ਹਾਂ ਬਹੁਤੀ ਲੰਬੀ ਚੌੜੀ ਨਹੀਂ ਔਰ ਸਿੱਧੇ ਜੀ ਕਰਨੀ ਹੈ ਕਿ ਪੰਜਾਬ ਦੇ ਜਿਹੜੇ ਖਾਲਸਤਾਨੀ ਭਗੌੜੇ ਹੋ ਕੇ ਕੈਨੇਡਾ ਅਮਰੀਕਾ ਜਾਂਦੇ ਨੇ ਉਹਨਾਂ ਦੀਆਂ ਕਰਤੂਤਾਂ ਦਾ ਖਮਿਆਜਾ ਕਿਹਨੂੰ ਭੁਗਤਣਾ ਪੈਂਦਾ ਹੈ ਕੈਨੇਡਾ ਦੇ ਜਿੰਨੇ ਵੀ ਵਸਿੰਦੇ ਲੋਕ ਨੇ ਖਾਸ ਕਰਕੇ ਜਿਹੜੇ ਭਾਰਤ ਦੇ ਜੰਮਪੜ ਨੇ ਉਹਨਾਂ ਤੇ ਕੈਨੇਡਾ ਸਰਕਾਰ ਸ਼ਿਕੰਜਾ ਕੱਸ ਰਹੀ ਹੈ ਕਿਉਂ ਕਿਉਂਕਿ ਜਿਹੜੇ ਖਾਲਸਤਾਨੀ ਨੇ ਉਹਨਾਂ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ ਮੈਂ ਗੱਲ ਸਿਰਫ ਇੰਨੀ ਕਰਨੀ ਹੈ ਕਿ ਕੈਨੇਡਾ ਦੇ ਕੈਬਨਟ ਦੇ ਵਿੱਚ ਭਾਰਤੀ ਮੂਲ ਦੇ ਪੰਜਾਬੀ ਭਾਵੇਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੁਣ ਭਾਵੇਂ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੁਣ ਉਹਨਾਂ ਦੀ ਬਹੁਤ ਵੱਡੀ ਸ਼ਮੂਲੀਅਤ ਹੈਗੀ ਸੀ ਤੇ ਹੈਗੀ ਆ ਪਰ ਜਿਨ੍ਹਾਂ ਦੇ ਜਿਆਦਾ ਦਿਮਾਗ ਵਿੱਚ ਖਾਲਸtron ਦਾ ਕੀੜਾ ਵੜਿਆ ਸੀ ਜਿਵੇਂ ਜਗਮੀਤ ਢਾਲੀਵਾਲ ਦੀ ਗੱਲ ਕਰੀ ਅਗਲੇ ਨੇ ਮੂੰਦੇ ਮੂੰਹ ਮਾਰੇ ਕਿਉਂ ਕਿਉਂਕਿ ਜਿਹੜੇ ਕੈਨੇਡਾ ਦੇ ਲੋਕ ਨੇ ਉਹਨਾਂ ਸਮਝ ਆ ਗਈ ਵੀ ਇਹ ਖਾਲਿਸਤਾਨੀ ਸਾਡੀ ਕੰਟਰੀ ਵਿੱਚ ਗੰਦ ਪਾਉਣਗੇ। ਔਰ ਉਹ ਗੰਦ ਪਾਇਆ ਵੀ ਜਦੋਂ ਕੈਨੇਡਾ ਦੀ ਧਰਤੀ ਤੇ ਕਿਸੇ ਅਮੀਰ ਨੂੰ ਟਾਰਗੇਟ ਕੀਤਾ ਗਿਆ ਉਹਦੇ ਕੋਲੋਂ ਫਰੋਤੀ ਮੰਗੀ ਗਈ। ਔਰ ਜੇ ਕਿਸੇ ਨੇ ਫਰੋਤੀ ਨਾ ਦਿੱਤੀ ਉਹਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਇਹ ਖਮਿਆਜਾ ਕੈਨੇਡਾ ਦੇ ਲੋਕਾਂ ਨੂੰ ਭੁਗਤਣਾ ਪਿਆ। ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ ਜਿਹੜੇ ਭਾਰਤ ਦੇ ਜੰਪਲ ਕੈਨੇਡਾ ਜਾ ਕੇ ਬਸੇ ਨੇ ਹੁਣ ਮੈਂ ਜਿਹੜੀ ਗੱਲ ਕਰਨੀ ਹੈ ਖਾਲਸਤਾਨੀਆਂ ਦੇ ਨਾਲ ਕਿਉਂ ਫਿਚੜੀ ਹੋਏ ਰਹੇ ਜਸਟਨ ਟਰੂਡੋ ਤੇ ਉਹਨਾਂ ਨੂੰ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਹੈਲਪ ਹੋਵੇ ਪਰ ਕਿਤੇ ਨਾ ਕਿਤੇ ਜਦੋਂ ਟਰੂਡੋ ਨੂੰ ਵੀ ਇੱਕ ਮੱਜਾ ਘੂਤਣਾ ਪੈ ਗਿਆ ਸਮਝ ਉਹਨੂੰ ਵੀ ਲੱਗੇ ਕੈਨੇਡਾ ਦੇ ਜਿਹੜੇ ਅਸਲੀ ਲੋਕ ਨੇ ਵਸਿੰਦੇ ਉਹ ਨਫਰਤ ਕਰਦੇ ਆ ਨਫਰਤ ਉਹਨਾਂ ਨੇ ਕੇਵਲ ਉਦਾਂ ਹੀ ਨਹੀਂ ਕੀਤੀ ਉਹਨਾਂ ਨੇ ਖਾਲਸਤਾਨੀਆਂ ਦੀਆਂ ਜਿਹੜੀਆਂ ਕਰਤੂਤਾਂ ਸੀ ਉਹ ਵੇਖੀਆਂ ਜਣੇ ਕਿ ਜਿਹੜੇ ਸਿੱਖੀ ਭੇਸ ਵਿੱਚ ਇਹ ਆਪਣੇ ਆਪ ਨੂੰ ਕਹਿੰਦੇ ਸੀ ਸਾਨੂੰ ਖਾਲਸਤਾਨ ਚਾਹੀਦਾ ਪਹਿਲਾਂ 2020 ਰਫੰਡਮ ਕਰਾਇਆ ਖਾਲਸਤਾਨ ਦੇ ਨਾਂ ਤੇ ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਨਿੱਜਰ ਵਰਗੇ ਕਤਿਹੜ ਜਿਨ੍ਹਾਂ ਨੂੰ ਸ਼ਹੀਦ ਕਿਹਾ ਜਾਂਦਾ ਹੈ ਇਨਾਂ ਦੀਆਂ ਮੌਤਾਂ ਹੋਈਆਂ ਆਪਸ ਵਿੱਚ ਰੰਜਿਸ਼ਾਂ ਸੀ ਇਹਨਾਂ ਦੀ ਪਰਦਮਨ ਮਲਕ ਦੇ ਨਾਲ ਤੇ ਪਹਿਲਾਂ ਉਹਦੀ ਡੈਥ ਹੁੰਦੀ ਹੈ ਜਾਨਕਿ ਉਹਨੂੰ ਮੌਤੇ ਘਾਟ ਨਿਜਰ ਦੇ ਬੰਦੇ ਉਤਾਰ ਦਿੰਦੇ ਨੇ ਗੋਲੀਆਂ ਮਾਰ ਕੇ ਫਿਰ ਪਰਦਮਨ ਮਲਕ ਦੇ ਬੰਦੇ ਹੀ ਨਿਜਰ ਨੂੰ ਮਾਰ ਦਿੰਦੇ ਨੇ ਬਾਅਦ ਵਿੱਚ ਜਦੋਂ ਪੁਲਿਸ ਇਨਵੈਸਟੀਗੇਸ਼ਨ ਹੁੰਦੀ ਹੈ ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਗਿਆ ਜਿਹੜੇ ਨਿਜਰ ਦੇ ਕਾਤਲ ਨੇ ਉਹ ਵੀ ਪੰਜਾਬੀ ਨੇ ਸ਼ਰ੍ਹਾਂ ਪਤਾ ਲੱਗ ਗਿਆ ਨਹੀਂ ਰੰਜਿਸ਼ਾਂ ਸੀ ਤੇ ਇਲਜ਼ਾਮ ਲਾਇਆ ਗਿਆ ਸੀ ਭਾਰਤ ਤੇ ਕਿ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਨਿਰ ਦੇ ਕਤਲ ਕਰਾਇਆ ਨਿਰ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆ ਗਿਆ ਮੈਂ ਜਿਹੜੀ ਅੱਜ ਗੱਲ ਕਰਨੀ ਆ ਨਾ ਇਹਨੂੰ ਥੋੜਾ ਜਿਹਾ ਸਮਝੋ ਜਿਹੜੇ ਖਾਸ ਕਰਕੇ ਕੈਨੇਡਾ ਦੇ ਵਸਿੰਦੇ ਨੇ ਭਾਰਤ ਦੇ ਜੰਮਪੜ ਨੇ ਜਿੰਨਾ ਚਿਰ ਤੁਸੀਂ ਇਹਨਾਂ ਖਾਲਸਤਾਨੀਆਂ ਦਾ ਵਿਰੋਧ ਨਹੀਂ ਕਰੋਗੇ ਤੁਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦੇ ਕੋਲ ਗੈਂਗਸਟਰ ਵੀ ਪਾਲੇ ਜਾ ਰਹੇ ਨੇ ਜਿਹੜੇ ਵੱਡੇ ਵੱਡੇ ਗੁਰੂ ਘਰ ਗੁਰਦੁਆਰੇ ਬਣਾਏ ਇਹਨਾਂ ਨੇ ਉਹ ਅੱਤਵਾਦ ਦੇ ਅੱਡੇ ਬਣਾ ਕੇ ਰੱਖ ਦਿੱਤੇ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ ਜਗਮੀਤ ਢਾਣੀਵਾਲ ਦੀ ਹੁਣ ਕੀ ਬਣਿਆ ਨਾ 13 ਚੋਂ ਨਾ ਤਿੰਨਾਂ ਚੋਂ ਕਿਸੇ ਪਾਸੇ ਜੋਗਾ ਨਹੀਂ ਰਿਹਾ ਤੇ ਪਹਿਲਾਂ ਬੜੀਆਂ ਫੜਾਂ ਮਾਰੀਆਂ ਔਰ ਕੈਨੇਡਾ ਸਰਕਾਰ ਨੇ ਮਾਨ ਸਨਮਾਨ ਦਿੱਤਾ ਐਮਪੀ ਬਣੇ ਇਹ ਚ ਕੋਈ ਦੋ ਰਮਾ ਨਹੀਂ ਪਰ ਹੁਣ ਟੁੱਡੋ ਵੀ ਝੱਕਦਾ ਨਿੱਕੀ ਹੋ ਗਿਆ ਤੇ ਜਗਮੀ ਢਾੜੀਵਾਲ ਵੀ ਅਗਲੇ ਨੇ ਭਗਾ ਕੇ ਜਿਵੇਂ ਮੱਖਣ ਚੋ ਬਾੜ ਕੱਢ ਕੇ ਮਾਰੀਦਾ ਏਦਾਂ ਮਾਰਿਆ ਹਾਕਮ ਬਖਤਰੀ ਵਾਲੇ ਦਾ ਗਾਣਾ ਮਸ਼ਹੂਰ ਹੈ ਪਰ ਮੈਂ ਰਹਿਣਾ ਨਹੀਂ ਚਾਹੁੰਦਾ ਪਰ ਖੋਇਆ ਏਦਾਂ ਹੀ ਤੇ ਹੁਣ ਇੱਕ ਖਮਿਆਜਾ ਜੇ ਕੈਨੇਡਾ ਸਰਕਾਰ ਜਿਹੜੀ ਸਾਬਕਾ ਟੁੱਟੂ ਦੀ ਸਰਕਾਰ ਸੀ ਉਹਨੂੰ ਪੁੱਛਣਾ ਪੈ ਗਿਆ ਮੌਜੂਦਾ ਸਰਕਾਰ ਜਿਹੜੀ ਮਾਰ ਕਰਨੀ ਦੀ ਹੈਗੀ ਆ ਹੁਣ ਪ੍ਰਧਾਨ ਮੰਤਰੀ ਨੇ ਤੁਹਾਨੂੰ ਸਮਝ ਲੱਗੀ ਤੇ ਉਹਨਾਂ ਦੀ ਗਾਈਡੈਂਸ ਕੀ ਹੈ ਪੰਜਾਬੀ ਲੋਕਾਂ ਨੂੰ ਜਿਹੜੇ ਇੰਡੀਆ ਤੋਂ ਗਏ ਨੇ ਉਹਨਾਂ ਨੂੰ ਇਹ ਹੈ ਵੀ ਇਹ ਖਾਲਸਤਾਨੀ ਅੱਤਵਾਦ ਦਾ ਅੱਡਾ ਨੇ ਤੇ ਕੈਨੇਡਾ ਦੇ ਵਿੱਚ ਗੰਦ ਪਾ ਰਹੇ ਨੇ ਤੇ ਜਿਹੜੇ ਵੀ ਭਾਰਤੀ ਮੂਲ ਦੇ ਲੋਕ ਇਹਨਾਂ ਖਾਲਸਤਾਨੀਆਂ ਨੂੰ ਜਿਹੜੇ ਝੰਡੇ ਚੱਕ ਕੇ ਹਰ ਦਿਨ ਮਜ਼ਾਰੇ ਕਰਦੇ ਰਹਿੰਦੇ ਨੇ ਇਹਨਾਂ ਨੂੰ ਕੋਈ ਮੂੰਹ ਲਾਊਗਾ ਤਾਂ ਖਮਿਆਜਾ ਉਹਨੂੰ ਵੀ ਭੁਗਤਣਾ ਪਊਗਾ ਮਿਹਨਤ ਕਸ਼ ਲੋਕ ਜਿਹੜੇ ਕੈਨੇਡਾ ਵਿੱਚ ਰਹਿੰਦੇ ਆ ਉਹਨਾਂ ਨੂੰ ਬੇਨਤੀ ਹੈ ਵੀ ਇਹ ਵੀਡੀਓ ਨੂੰ ਸੁਣਿਓ ਵੀ ਸ਼ੇਅਰ ਵੀ ਕਰਿਓ ਮੈਂ ਤੁਹਾਡੇ ਭਲੇ ਲਈ ਇਹ ਵੀਡੀਓ ਪਾਈ ਹੈ ਪਰ ਖਾਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਜਿਹੜੇ ਖਾਲਸਤਾਨੀ ਕੈਨੇਡਾ ਵਿੱਚ ਰਹਿੰਦੇ ਨੇ ਉਹਨਾਂ ਨੂੰ ਅਤਵਾਦੀ ਕੈਨੇਡਾ ਸਰਕਾਰ ਨੇ ਕਿਉਂ ਕਿਹਾ ਇਹ ਵੀ ਲਖਣ ਲਾਓ ਗੈਸਟਰ ਕਿਉਂ ਕਿਹਾ ਕਿਉਂਕਿ ਕੈਨੇਡਾ ਦੇ ਵਿੱਚ ਇਹਨਾਂ ਨੇ ਫਰੋਤੀਆਂ ਮੰਗੀਆਂ ਗ੍ਰੈਡਨੈਪ ਕੀਤੇ ਨਸ਼ੇ ਵਿੱਚ ਧਰਮ ਦੇ ਨਾਂ ਤੇ ਖਾਲਸਾ ਦੇ ਨਾਂ ਤੇ ਫੰਡਿੰਗ ਕੀਤੀ ਇਕੱਠੀ ਕੀਤੀ ਇਹ ਸਭ ਕੁਝ ਉਹਨਾਂ ਨੇ ਰਿਪੋਰਟਾਂ ਲਈਆਂ ਰਿਪੋਰਟਾਂ ਸਹੀ ਆਈਆਂ ਤਾਂ ਕਰਕੇ ਅਤਵਾਦੀ ਕਿਹਾ ਗਿਆ ਹੁਣ ਤੁਸੀਂ ਜਿੰਨੇ ਕੈਨੇਡਾ ਦੇ ਵਸਨੀਕ ਦੇ ਭਾਰਤ ਦੇ ਜੰਪਲ ਹੋਂ ਧਿਆਨ ਰੱਖ ਲਿਓ ਇਹਨਾਂ ਗੱਲਾਂ ਦਾ ਜੇ ਆਪਣੇ ਆਪ ਨੂੰ ਸੇਫ ਰੱਖਣਾ ਚਾਹੁੰਦੇ ਹੋ ਤੇ ਨਹੀਂ ਇਨਾ ਖਾਲਸਤਾਨੀਓ ਨੇ ਕਰਤੂਤਾਂ ਦਾ ਖਮਾਜਾ ਤੁਹਾਨੂੰ ਭੁਗਤਣਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ